barnala ਦੇ ਵਿੱਚ 20 ਨਵੰਬਰ ਨੂੰ ਹੋਈ ਜ਼ਿਮਨੀ ਚੋਣ ਦੇ ਨਤੀਜੇ ਕੱਲ 23 ਨਵੰਬਰ ਨੂੰ ਆਉਣਗੇ। ਇਸ ਸੰਬੰਧ ਵਿੱਚ ਇੰਡੀਆ ਨਿਊਜ਼ ਪੰਜਾਬ ਦੀ ਟੀਮ ਐਸਡੀਐਮ ਕਾਲਜ barnala ਪਹੁੰਚੀ ਹੈ। ਦੱਸਦੇ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਅਤੇ ਬੀਐਸਐਫ ਪੁਲਿਸ ਬਲ ਉਸ ਵੇਲੇ ਮੌਜੂਦ ਰਹੇ, ਜਿੱਥੇ ਵੀ ਈਵੀਐਮ ਮਸ਼ੀਨਾਂ ਰੱਖੀਆਂ ਗਈਆਂ ਹਨ। ਇਸ ਮੌਕੇ ਭਲਕੇ ਹੋਣ ਵਾਲੀ ਜ਼ਿਮਨੀ ਚੋਣਾਂ ਦੇ ਨਤੀਜਿਆਂ ਦੇ ਸੰਬੰਧੀ ਐਸਡੀਐਮ barnala ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਕਿਹਾ ਕਿ ਸਥਿਤੀ barnala ਦੇ ਵਿੱਚ ਚੋਣਾਂ ਸ਼ਾਂਤੀਪੂਰਵਕ ਢੰਗ ਦੇ ਨਾਲ ਹੋਣਗੀਆਂ ਅਤੇ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ।
ਦੇ ਵਿੱਚ ਜ਼ਿਮਨੀ ਚੋਣਾਂ ਹੋਈਆਂ ਸੀ 20 ਤਰੀਕ ਨੂੰ, ਜਿਹਦੇ ਵਿੱਚ ਕਿ 23 ਤਰੀਕ ਨੂੰ ਯਾਨੀ ਕੱਲ੍ਹ ਨੂੰ ਜਿਹੜਾ ਕਿ ਰਿਜ਼ਲਟ ਆਉਣ ਵਾਲਾ ਹੈ। ਤੁਹਾਨੂੰ ਦਿਖਾ ਦਿੰਦੇ ਆ ਕਿ ਵੀ ਇਹ ਐਸਡੀਐਮ ਸਾਹਿਬ ਸਾਡੇ ਬਿਰਾਜਮਾਨ ਨੇ ਤੇ ਇਹ ਫੋਰਸ ਹੈ ਤੇ ਪਰਲੇ ਪਾਸੇ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਲਾਈ ਗਈ ਹੈ, ਪੂਰੀ ਫੋਰਸ ਦਾ ਇੱਥੇ ਪ੍ਰਬੰਧ ਕੀਤਾ ਗਿਆ। ਇੱਥੇ ਵਿੱਚ 73 ਦੇ ਕਰੀਬ ਜਿਹੜਾ ਕਿ ਪੁਲਿਸ ਅਮਲਾ ਜਿਹੜਾ ਕਿ ਇੱਥੇ ਵਿੱਚ ਤਾਇਨਾਤ ਕੀਤਾ ਗਿਆ। ਐਸਡੀਐਮ ਸਾਹਿਬ ਵੱਲੋਂ ਪੂਰੀ ਵੀ ਚੈਕਿੰਗ ਕਰਕੇ ਹੁਣੀ ਐਸਡੀਐਮ ਸਾਹਿਬ barnala ਜਿਹੜੇ ਕਿ ਇੱਥੇ ਪਹੁੰਚੇ ਆ। ਬਰਨਾਲੇ ਦੇ ਵਿੱਚ 56.30 ਜਿਹੜੀ ਕਿ VOTING ਹੋਈ ਸੀ, ਯਾਨੀ ਕਿ 1,80,088 ਵੋਟਾਂ ਦੇ ਵਿੱਚੋਂ 99,956 ਜਿਹੜੀਆਂ ਕਿ ਵੋਟਾਂ ਜਿਹੜੀਆਂ ਪਈਆਂ ਨੇ, ਜਿਹਦਾ ਦੇ ਵਿੱਚ 14 ਉਮੀਦਵਾਰ ਜਿਹੜੇ ਕਿ ਖੜੇ, ਜਿਹੜੇ ਕਿ ਆਪਦੀ ਕਿਸਮਤ ਅਜਮਾ ਰਹੇ ਨੇ, ਜਿਹਦੇ ਵਿੱਚੋਂ ਬੀਜੇਪੀ ਦੇ ਜਿਹੜੇ ਕੇਵਲ ਸਿੰਘ ਢਿੱਲੋਂ ਤੇ aam admi party ਦੇ ਹਰਿੰਦਰ ਸਿੰਘ ਧਾਲੀਵਾਲ ਤੇ ਇਸੇ ਤਰੀਕੇ ਦੇ ਨਾਲ ਗੋਬਿੰਦ ਸਿੰਘ ਜੀ ਅੰਮ੍ਰਿਤਸਰ ਦੇ ਜਿਹੜੇ ਹੈਗੇ ਆ, shiromani akali dal ਅੰਮ੍ਰਿਤਸਰ ਦੇ ਉਮੀਦਵਾਰ ਹੈ, ਉਹ ਚੋਣ ਨਿਸ਼ਾਨ ਦੇ ਵਿੱਚ ਹੈਗੇ ਆ। ਇਹਦੇ ਵਿੱਚ ਚਾਰ ਤਰਫਾ ਮੁਕਾਬਲਾ ਮੰਨਿਆ ਜਾਂਦਾ, ਤਾਂ ਲਾਸਟ ਸਮੇਂ ਦੇ ਵਿੱਚ ਜਿਹੜਾ ਮੁਕਾਬਲਾ ਜਿਹੜਾ ਕਿ ਇਹ ਤਿੰਨ ਤਰਫਾ ਮੰਨਿਆ ਗਿਆ, ਕਿਉਂਕਿ ਇੱਕ ਆਜ਼ਾਦ ਉਮੀਦਵਾਰ ਜੋ ਕਿ aam admi party ਤੋਂ ਬਾਗੀ ਹੋਇਆ ਸੀ, ਉਹ ਕਾਫੀ ਭਾਰੀ ਓਟ ਨਾਲ ਅੱਗੇ ਆਉਂਦਾ ਜਿਹੜਾ ਕਿ 20 ਤਰੀਕ ਵਾਲੇ ਦਿਨ ਸਾਨੂੰ ਨਜ਼ਰ ਆਇਆ। ਇਹ ਮੁਕਾਬਲਾ ਤਿਕੋਣਾ ਨਜ਼ਰ ਆਉਂਦਾ ਦਿਖਾਈ ਦਿੱਤਾ। ਸਾਡੇ ਨਾਲ ਐਸਡੀਐਮ ਸਾਹਿਬ ਮੌਜੂਦ ਨੇ, ਉਹਨਾਂ ਤੋਂ ਜਾਣਕਾਰੀ ਲੈਣੀ ਹੈ ਕੀ ਕੀ ਇਹ ਮਤਲਬ ਕਿ ਆਪਣੇ ਇੰਤਜ਼ਾਮ ਕੀਤੇ ਗਏ।
ਉਹਨਾਂ ਨੂੰ ਜਾਣ ਦਿਓ, ਉਹਨਾਂ ਨੇ ARO ਨੇ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ
ਹਾਂ ਸਰ, ਜਿਹੜਾ ਕਿ ਸਵੇਰ ਵੇਲੇ ਇੱਥੇ ਜੋ ਮਸ਼ੀਨਾਂ ਪਈਆਂ ਨੇ ਉਸ ਦਾ ਇੰਤਜ਼ਾਮ ਤੁਹਾਡੇ ਕੋਲ ਰੱਖਿਆ, ਕੀ ਕੀ ਆਪਣਾ ਇੰਤਜ਼ਾਮ?
ਜੀ। ਕੱਲ ਸਵੇਰੇ ਜੀ ਕਾਊਂਟਿੰਗ ਡੇ ਹੈ ਜੀ, ਤਕਰੀਬਨ 8 ਵਜੇ ਅਸੀਂ ਕਾਊਂਟਿੰਗ ਸ਼ੁਰੂਆਤ ਕਰ ਦਾਂਗੇ ਜੀ। ਤੋਂ ਪਹਿਲਾ ਰਾਊਂਡ ਪੋਸਟਲ ਬੈਲਟ ਦਾ, ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਅਸੀਂ ਮਸ਼ੀਨਾਂ ਦੀ ਸ਼ੁਰੂ ਕਰ ਦਈਦਾ ਹੁੰਦਾ। ਤੋ ਸਾਰਾ ਇੰਤਜ਼ਾਮ ਹੋ ਚੁੱਕਿਆ ਜੀ, ਪੁਖਤਾ ਇੰਤਜ਼ਾਮ ਹੈ। ਪੁਲਿਸ ਦੀ ਸਿਕਿਉਰਿਟੀ ਹੈਗੀ ਹੈ ਜਿਹੜੀ ਇਹਨਾਂ ਨੇ ਕਿਹਾ ਪੁਲਿਸ ਕਰਮੀ ਤੈਨਾਤ ਨੇ, ਉਹ ਬਾਹਰਲਾ ਕਾਰਡਨ ਹੈ, ਅੰਦਰ BSF ਵੀ ਲੱਗੀ ਹੋਈ ਹੈ। ਤਾਂ ਦੋ ਤਿੰਨ ਲੇਅਰਸ ਹੁੰਦੀਆਂ ਨੇ, ਤੋਂ ਪੂਰੀ ਸਿਕਿਉਰਿਟੀ ਦਾ ਇੱਥੇ ਇੰਤਜ਼ਾਮ ਹੈਗਾ ਜੀ। ਜੀ।
ਅੱਛਾ, ਕਿਹੜਾ ਕਿਹੜਾ ਅਮਲਾ, ਮਤਲਬ ਕੀ ਕੀ ਹੋਰ ਇੰਤਜ਼ਾਮ ਆ ਜੇ ਕੱਲ੍ਹ ਨੂੰ ਕੋਈ ਦੁਰਘਟਨਾ ਵਾਪਰ ਜਾਂਦੀ ਹੈ ਉਹਦੇ ਲਈ ਕੁਛ?
ਦੁਰਘਟਨਾ ਤਾਂ ਦੇਖੋ ਜਦੋਂ ਵਾਪਰਦੀ ਹੈ ਉਦੋਂ ਦੇਖਦੇ ਆ ਆਪਾਂ, ਕਈ ਚੀਜ਼ਾਂ ਪਹਿਲਾਂ ਪਲਾਨ ਕਰੀ ਦੀਆਂ, ਜਿਵੇਂ ਤੁਸੀਂ ਆਪ ਹੀ ਦੱਸਿਆ ਜੀ, ਫਾਇਰ ਬ੍ਰਿਗੇਡ ਹੈ, ਆਪਣੇ ਪੁਲਿਸ ਸਾਰੀ ਇੱਥੇ ਹੈਗਾ, ਪ੍ਰਸ਼ਾਸਨ ਪੂਰਾ ਇਸ ਵਕਤ ਮੁਸਤੈਦ ਹੈ, ਸਾਰਿਆਂ ਦਾ ਧਿਆਨ ਇਹਦੇ ਤੇ ਹੀ ਹੈ। ਆਪਣਾ ਜਿਹੜਾ ਸਿਵਲ ਸਰਜਨ ਦੀ ਡਿਊਟੀ ਲੱਗੀ ਹੋਈ ਹੈ, ਮੈਡੀਕਲ ਟੀਮ ਇੱਥੇ ਹੈਗੀ ਹੈ। ਤੋਂ ਦੁਰਘਟਨਾ ਵਾਪਰਨ ਦੇ ਤਾਂ ਕੋਈ ਅਸਾਰ ਵੈਸੇ ਵੀ ਹੈ ਨਹੀਂ, ਕਾਫੀ ਪੀਸਫੁਲ ਆਪਣਾ ਇਹ ਰੀਜਨ ਹੈ। ਬਟ ਜੇ ਦੁਰਘਟਨਾ ਜੇ ਕੋਈ ਵਾਪਰਦੀ ਹੋਈ ਹੈ ਤੇ ਸਾਡੇ ਕੋਲ ਪੂਰਾ ਇੰਤਜ਼ਾਮ ਹੈ ਜੀ ਉਹਦਾ, ਉਹਨੂੰ ਡੀਲ ਕਰਨ ਦਾ ਜੀ। ਬਾਕੀ ਇਹਦੇ ਮੈਨੂੰ ਉਮੀਦ ਹੈ ਜੀ ਕਿ ਬਹੁਤ ਸ਼ਾਂਤੀ ਨਾਲ ਹੀ ਹੋਏਗਾ। ਸਾਰੇ ਉਮੀਦਵਾਰਾਂ ਨਾਲ ਸਾਡੀ ਗੱਲ ਹੋ ਚੁੱਕੀ ਹੈ, ਸੰਪਰਕ ਹੋ ਚੁੱਕਾ ਹੈ, ਬੜੀ ਵਾਰ ਹੋਇਆ, ਤੋ ਕਿਸੇ ਦੇ ਵੀ ਕੋਈ ਇਹੋ ਜਿਹੀ ਮਨਸ਼ਾ ਨਹੀਂ ਹੈ ਕਿ ਕੋਈ ਇੱਥੇ ਰੌਲਾ ਪਵੇ। ਸਾਰੇ ਹੀ ਬੜੇ ਸਿਆਣੇ ਲੋਕ ਨੇ, ਤੋ I think ਜੋ ਵੀ ਹੋਏਗਾ they will accept ਜਿਹੜਾ ਲੋਕਾਂ ਦਾ ਜੋ ਵਰਡਿਕਟ ਹੈ, ਤੇ ਸਾਰੇ ਆਪੋ ਆਪਣੇ ਘਰੇ ਖੁਸ਼ੀ-ਖੁਸ਼ੀ ਜਾਣਗੇ ਜੀ, ਕੋਈ ਐਸੀ ਗੱਲ ਨਹੀਂ।
ਤੁਸੀਂ ਅੰਦਰ ਜਾ ਕੇ ਆਏ ਹੋ, ਬਿਲਕੁਲ ਠੀਕ ਠਾਕ?
ਨਹੀਂ, ਮੈਂ ਅੰਦਰ ਜਾ ਕੇ ਨਹੀਂ ਆਇਆ ਜੀ, ਮੈਂ ਸਵੇਰ ਦਾ ਅੰਦਰ ਹੀ ਹਾਂ ਜੀ। ਸਾਰੇ ਇੰਤਜ਼ਾਮ ਹੁੰਦੇ ਨੇ, ਹਜ਼ਾਰਾਂ ਤਰ੍ਹਾਂ ਦੇ ਇੰਤਜ਼ਾਮ ਹੁੰਦੇ ਨੇ। ਬਾਹਰ ਲੋਕਾਂ ਨੂੰ ਲੱਗਦਾ ਹੁੰਦਾ ਕਿ ਇਹ ਕੁਝ ਵੀ ਹੈ ਨਹੀਂ, ਇਹਦੇ 'ਚ ਬੜਾ ਕੁਝ ਹੁੰਦਾ। ਸਾਡੇ 100 ਤਰ੍ਹਾਂ ਦੀਆਂ ਰਿਪੋਰਟਸ ਜਾਣੀਆਂ ਹੁੰਦੀਆਂ, ਉਹਦੀ ਤਿਆਰੀ ਹੁੰਦੀ ਹੈ। ਕੱਲ ਜਿਹੜੇ ਫੌਜੀ ਭਾਈਆਂ ਦੇ ਆਣੇ ਪੋਸਟਲ ਬੈਲਟ, ਉਹਨਾਂ ਨੂੰ ਕਰਨ ਲਈ ਸਕੈਨਰ ਦਾ ਕਰਨਾ ਹੁੰਦਾ, ਉਹਦੇ ਡਰਾਈ ਰਨ ਹੁੰਦੇ ਨੇ, ਬਥੇਰਾ ਕੁਝ ਅਸੀਂ ਕਰਨਾ ਹੁੰਦਾ। ਲੋਕਾਂ ਦੇ ਜਿਹੜਾ ਪੋਲਿੰਗ ਸਟਾਫ ਹੈ, ਮੈਂ ਪੋਲਿੰਗ ਸਟਾਫ ਕਹਿ ਰਿਹਾ ਜੀ, ਜਿਹੜਾ ਡਿਊਟੀ ਤੇ ਸਾਡੇ ਹੁੰਦਾ, ਉਹਨਾਂ ਦੇ ਖਾਣੇ ਦਾ ਇੰਤਜ਼ਾਮ ਕਰਾਉਣਾ ਹੁੰਦਾ, ਉਹਨਾਂ ਦੇ ਰਿਫਰੈਸ਼ਮੈਂਟ ਦਾ ਕਰਾਉਣਾ ਹੁੰਦਾ, ਤੋਂ ਅੰਦਰ ਸਾਰੀ stage the, chairs, table, everything we have to manage. ਤੋ ਹਰ ਹਰ ਕਿਸਮ ਦੀ ਜਿਹੜੀ ਹਦਾਇਤ ਹੈ ECI ਦੀ, ਉਹਨੂੰ ਫੋਲੋ ਕਰਨਾ ਹੁੰਦਾ ਹੈ। ਕਾਫੀ ਲੰਬਾ ਪ੍ਰੋਸੈਸ ਹੈ ਜੀ। ਜੀ।
ਇਹਨਾਂ ਸਾਡੇ ਨਾਲ ਐਸਡੀਐਮ ਸਾਹਿਬ barnala, ਜਿਨ੍ਹਾਂ ਨੇ ਕੀ ਦੱਸਿਆ ਕਿ ਵੀ ਇੱਥੇ ਬੀਐਸਐਫ ਵਗੈਰਾ ਵੀ ਅੰਦਰ ਹੈ ਨਾ, ਪੰਜਾਬ ਪੁਲਿਸ ਨਹੀਂ, ਬੀਐਸਐਫ ਤੇ ਹੋਰ ਵੀ ਫੋਰਸ ਹੈ ਜਿਹੜੀ ਕਿ ਇੱਥੇ ਹੈਗੀ ਹੈ। ਪੂਰਾ ਦਾ ਪੂਰਾ ਸ਼ਾਂਤਮਈ ਢੰਗ ਦੇ ਨਾਲ ਇੱਥੇ ਜਿਹੜਾ ਕਿ ਇੰਤਜ਼ਾਮ ਕੀਤਾ ਗਿਆ। ਇੱਥੇ ਸਰਕਾਰੀ ਡਾਕਟਰਾਂ ਦਾ ਵੀ ਇੰਤਜ਼ਾਮ ਕੀਤਾ ਗਿਆ। ਸੋ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕਿਆ, ਇੱਕ ਵਾਰ ਫੇਰ ਦਿਖਾਉਣਾ ਕਿ ਵੀ ਇਹ ਪੂਰੀ ਦੀ ਪੂਰੀ ਇੱਥੇ ਚੌਕਸੀ ਰੱਖੀ ਗਈ ਹੈ ਤੇ ਫਾਇਰ ਬ੍ਰਿਗੇਡ ਦੀ ਗੱਡੀ ਇੱਥੇ ਜਿਹੜੀ ਕਿ ਅੰਦਰ ਲਾਈ ਗਈ ਹੈ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਤੇ ਇਹ ਉਹ ਜਗ੍ਹਾ ਥੋੜੀ ਦੂਰ ਦੇ ਵਿੱਚ ਤੁਹਾਨੂੰ ਦਿਖਾ ਸਕਦੇ ਹਾਂ ਕਿ ਜਿੱਥੇ ਕਿ ਈਵੀਐਮ ਮਸ਼ੀਨਾਂ ਹੈ ਜਿਹੜੀਆਂ ਕਿ ਰੱਖੀਆਂ ਗਈਆਂ ਨੇ, ਜਿੱਥੇ ਕਿ 14 ਬੰਦੇ ਜੋ ਕਿ ਖੜੇ ਸੀਗੇ, ਉਹਨਾਂ ਦੀ ਜਿਹੜੀ ਕਿਸਮਤ ਆ ਉਸ ਈਵੀਐਮ ਮਸ਼ੀਨਾਂ ਦੇ ਵਿੱਚ ਜਮ੍ਹਾਂ ਹੋ ਚੁੱਕੀ ਹੈ, ਜੋ ਕਿ 10-12 ਘੰਟਿਆਂ ਬਾਅਦ ਯਾਨੀ ਕਿ ਸਵੇਰੇ 8 ਵਜੇ ਉਹਨਾਂ ਦੀ ਕਿਸਮਤ ਦੀ ਅਜਮਾਇਸ਼ ਸ਼ੁਰੂ ਹੋ ਜਾਊਗੀ। ਤੁਹਾਨੂੰ ਫੇਰ ਇੱਕ ਵਾਰ ਦਿਖਾ ਚੁੱਕੇ ਹਾਂ ਕਿ ਇਹ ਜਿਹੜਾ ਫੋਰਸ ਹੈ ਚਾਰੇ ਪਾਸੇ ਲੱਗੀ ਹੋਈ ਹੈ ਤੇ ਐਸਡੀਐਮ ਸਾਹਿਬ ਵੀ ਸਾਡੇ ਨਾਲ ਮੌਜੂਦ ਹੈ, ਇਹਨਾਂ ਨਾਲ ਹੁਣੀ ਅਸੀਂ ਗੱਲਬਾਤ ਕਰਕੇ ਹਟੇ ਹਾਂ। barnala ਤੋਂ ਕੈਮਰਾਮੈਨ ਜੋਗੇਸ਼ ਕੁਮਾਰ ਦੇ ਨਾਲ ਪ੍ਰਵੀਨ ਰਿਸ਼ੀ ਜੀ।